ਦੇਖੋ ਜੰਡੇਆਲਾ ਗੁਰੂ ਦੇ ਵਿੱਚ ਅੱਜ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਵਿਸਾਉਣ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਜਾ ਰਿਹਾ ਹੈ ਜੰਡੇਆਲੇ ਦੇ ਕੁਝ ਇਲਾਕੇ ਜਿਵੇਂ ਇਹੀ ਬਰਿੰਦਾਵਨ ਕਲੋਨੀ ਜੁਬਲੀ ਰੋਡ ਜਾਣੀਆਂ ਇੱਕ ਉਹ ਸਾਡੇ ਉਧਰ ਸਨਾਹ ਰੋਡ ਤੇ ਪਾਲ ਕਲੋਨੀ ਆ ਇੱਕ ਦਾਖਲਾ 11 ਨੂੰ ਜਾਈਏ ਤੇ ਉਰਲੇ ਪਾਸੇ ਵਾਰਡ ਨੰਬਰ 1 ਦੇ ਵਿੱਚ ਪੈਂਦਾ ਇੱਥੇ ਅਸੀਂ ਲਗਭਗ 10 0.13 ਕਿਲੋਮੀਟਰ ਪਾਣੀ ਦੀਆਂ ਪਾਈਪਾਂ ਜਿਹੜੀਆਂ ਨੇ ਉਹ ਆຊਾਂ ਰਹੇ ਆ। ਔਰ 965 ਘਰ ਜਿਹੜੇ ਨੇ ਉਹਨਾਂ ਨੂੰ ਨਵੇਂ ਬਿਜਲੀ ਦੇ ਜਿਹੜੇ ਪਾਣੀ ਦੇ ਕਨੈਕਸ਼ਨ ਜਿਹੜੇ ਆ ਉਹ ਮਿਲਣਗੇ। ਸਾਡੀ ਜਿਹੜੀ ਸਾਡਾ ਵਿਜ਼ਨ ਆ ਸਰਦਾਰ ਭਗਵੰਦ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕਿ ਅਸੀਂ ਜਿਹੜਾ ਗਰਾਊਂਡ ਵਾਟਰ ਆ ਉਹਨੂੰ ਬਚਾਉਣਾ ਔਰ ਜਿਹੜਾ ਨਹਿਰੀ ਪਾਣੀ ਆ ਉਹਨੂੰ ਖੇਤਾਂ ਤੱਕ ਵੀ ਪਹੁੰਚਾਉਣਾ ਆ ਤੇ ਉਹਨੂੰ ਪੀਣ ਵਾਸਤੇ ਵੀ ਇਸਤੇਮਾਲ ਕਰਨਾ ਸੋ ਅਸੀਂ ਇਹ ਜਿਹੜੀ ਨਹਿਰ ਜੰਡੇਆਲਾ ਗੁਰੂ ਵਾਲੀ ਇੱਥੋਂ ਪਟਵਾਰਖਾਨੇ ਤੱਕ ਨਹਿਰੀ ਪਾਣੀ ਦੇਵਾਂਗੇ ਔਰ ਨਹਿਰੀ ਪਾਣੀ ਦੇ ਆ ਕੇ 18 ਕਰੋੜ ਰੁਪਏ ਦਾ ਸਾਡਾ ਉਹ ਪ੍ਰੋਜੈਕਟ ਆ 7 ਐਮਐਲਡੀ ਦਾ ਉਹ ਪ੍ਰੋਜੈਕਟ ਲੱਗਣਾ ਹੈ ਉਹਦੇ ਨਾਲ ਅਸੀਂ ਇੱਕ ਟੈਂਕੀ ਬਣਾਉਣੀ ਆ ਉਥੇ 50 ਹਜ਼ਾਰ ਗੈਲਨ ਦੀ 50 ਹਜ਼ਾਰ ਗੈਲਨ ਦੀ ਉਥੇ ਜਿਹੜਾ ਵਾਟਰ ਟ੍ਰੀਟਮੈਂਟ ਪਲਾਂਟ ਜਿਹੜਾ ਲੱਗਣਾ ਹੈ ਸਾਤੇ ਐਮ ਐਲਟੀ ਦਾ ਉਹ ਨਹਿਰੀ ਪਾਣੀ ਉਥੇ ਆਊਗਾ ਨਹਿਰੀ ਪਾਣੀ ਨੂੰ ਉਹ ਸਾਫ਼ ਕਰੂਗਾ ਸਾਫ਼ ਕਰਕੇ 50 ਗੈਲਨ ਦੀ ਜਿਹੜੀ 50000 ਗੈਲਨ ਦੀ ਸਾਡੀ ਜਿਹੜੀ ਟੈਂਕੀ ਪਣੀ ਆ ਉਹਦੇ ਚ ਪਾਣੀ ਆਊਗਾ ਉਹਦੇ ਤੋਂ ਅਸੀਂ ਇੱਥੇ ਪਾਣੀ ਸਪਲਾਈ ਕਰਾਂਗੇ ਇਸ ਵੇਲੇ ਜੰਡਿਆਲਾ ਸ਼ਹਿਰ ਦੇ ਵਿੱਚ 6 ਟਿਊਬਵਲ ਨੇ ਔਰ ਲਗਭਗ 25 ਤੋਂ ਲੈ ਕੇ 35 ਹਾਰਸ ਪਾਵਰ ਤੱਕ ਜਿਹੜੇ ਉਹ ਚੱਲਦੇ ਨੇ ਔਰ ਕਾਫੀ ਸਾਡਾ ਗਰਾਊਂਡ ਵਾਲਾ ਪਾਣੀ ਜਿਹੜਾ ਆ ਅਸੀਂ ਉਹਨਾਂ ਨੂੰ ਕੱਢ ਲੀਨੇ ਆ ਸੋ ਨਹਿਰੀ ਪਾਣੀ ਜਿੱਥੇ ਅਸੀਂ ਖੇਤਾਂ ਵਾਸਤੇ ਟੇਲਾਂ ਤੱਕ ਪਹੁੰਚਾ ਰਹੇ ਆ ਉਥੇ ਨਾਲ ਨਾਲ ਇਹਦੀ ਵਰਤੋਂ ਪੀਣ ਵਾਲੇ ਪਾਣੀ ਵਾਸਤੇ ਵੀ ਕਰ ਰਹੇ ਆ ਤਾਂ ਕਿ ਸਾਡਾ ਗਰਾਊਂਡ ਵਾਟਰ ਜਿਹੜਾ ਆ ਉਹਦਾ ਲੈਵਲ ਬਰਕਰਾਰ ਰਵੇ ਕਿਉਂਕਿ ਸਾਡੇ ਕੋਲ ਪਾਣੀ ਜਿਹੜਾ ਆ ਹਰ ਪੰਜਾਬ ਦੇ ਹਰ ਬਲਾਕ ਦੇ ਵਿੱਚ ਜਿਹੜਾ ਆ ਉਹ ਗਰਾਊਂਡ ਵਾਟਰ ਦਾ ਲੈਵਲ ਜਿਹੜਾ ਆ ਉਹ ਥੱਲੇ ਜਾਈ ਜਾ ਰਿਹਾ ਉਹਨੂੰ ਬਚਾਉਣਾ ਸਾਡਾ ਫਰਜ਼ ਆ ਸੋ ਇਹ ਪ੍ਰੋਜੈਕਟ ਜਿਹੜਾ ਸਾਡਾ ਆ 18 ਕਰੋੜ ਤੋਂ ਇਲਾਵਾ 18 ਕਰੋੜ ਤੇ ਅਲੱਗ ਲੱਗਣਾ ਆ ਉਹਦੇ ਵਿੱਚ ਅਸੀਂ ਇਹ ਕੀਤਾ ਹੈ ਕਿ ਜਿਹੜੇ 6 ਸਾਡੇ ਟਿਊਬਲ ਲੱਗੇ ਨੇ ਉਹਨਾਂ ਨੂੰ ਵੀ ਅਸੀਂ ਫਿਰ ਹਾਲ ਇਸ ਵੇਲੇ ਉਹ ਐਵਰੇਜ 10 ਕੁ ਘੰਟੇ ਚੱਲਦੇ ਨੇ ਉਹ ਫਿਰ ਉਹ 2 ਘੰਟੇ ਚੱਲਣਗੇ 2 ਘੰਟੇ ਥੱਲਿਓਂ ਪਾਣੀ ਜਿਹੜਾ ਉਹ ਕੱਢਣਗੇ ਉਹ ਵੀ ਇਸ ਕਰਕੇ ਅਸੀਂ ਚਾਲੂ ਰੱਖਿਆ ਕਿਉਂਕਿ ਨਹਿਰਾਂ ਦਾ ਕਈ ਵਾਰੀ ਬੰਦੀ ਲਾਣੀ ਪੈਂਦੀ ਹੈ ਬੰਦੀ ਹੋ ਜਾਂਦੀ ਹੈ ਬੰਦ ਹੋ ਜਾਂਦੀਆਂ ਨੇ ਸੋ ਉਹਦੇ ਵਿੱਚ ਸ਼ਹਿਰ ਵਾਸੀਆਂ ਨੂੰ ਕੋਈ ਮੁਸ਼ਕਲ ਨਾ ਆਵੇ 2 ਕੁ ਘੰਟੇ ਦੀ ਐਵਰੇਜ ਦੇ ਨਾਲ ਉਹ ਚਲਾਇਆ ਕਰਾਂਗੇ ਔਰ ਪਾਣੀ ਜਿਹੜਾ ਹੇਠਲਾ ਪਾਣੀ ਜਿਹੜਾ ਆ ਉਹ ਤਰਤੀਆ ਹੇਠਲਾ ਪਾਣੀ ਉਹਨੂੰ ਬਚਾਵਾਂਗੇ ਔਰ ਮੈਂ ਸਮਝਦਾ ਕਿ ਇਹ ਜਿਹੜਾ ਪ੍ਰੋਜੈਕਟ ਆ ਇਹ ਜੰਡਿਆਲਾਗੁਰੂ ਵਾਸਤੇ ਇੱਕ ਵਰਦਾਨ ਸਾਬਤ ਹੋਊਗਾ ਸਾਡੇ ਗਰਾਊਂਡ ਵਾਟਰ ਨੂੰ ਬਚਾਉਣ ਵਾਸਤੇ ਵਰਦਾਨ ਸਾਬਤ ਹੋਊਗਾ ਇਹਦੇ ਵਾਸਤੇ 6 ਕਰੋੜ 9 ਲੱਖ ਤੇ 63 ਹਜ਼ਾਰ ਰੁਪਿਆ ਜਿਹੜਾ ਅਸੀਂ ਇਹਦੇ ਵਾਸਤੇ ਮਨਜ਼ੂਰ ਕੀਤਾ ਹੈ ਔਰ ਜਿਹੜਾ ਦੂਸਰਾ ਐਮਐਲਡੀ 7 ਐਮਐਲਡੀ ਦਾ ਪ੍ਰੋਜੈਕਟ ਲੱਗਣਾ ਉਹਦੇ ਵਾਸਤੇ 18 ਕਰੋੜ ਦਾ ਪ੍ਰੋਜੈਕਟ ਰੱਖਿਆ ਅਸੀਂ ਇਹਦੇ ਵਾਸਤੇ 9 ਮਹੀਨੇ ਦਾ ਸਮਾਂ ਫਿਕਸ ਕੀਤਾ 9 ਮਹੀਨੇ ਦੇ ਵਿੱਚ ਵਿੱਚ ਇਹ ਸਾਰਾ ਪ੍ਰੋਜੈਕਟ ਜਿਹੜਾ ਆ ਉਹ ਤਿਆਰ ਹੋ ਜਾਊਗਾ ਔਰ ਨਹਿਰੀ ਪਾਣੀ ਨੂੰ ਪੀਣ ਵਾਲੇ ਪਾਣੀ ਦੇ ਤੌਰ ਤੇ ਜੰਡਿਆਲਾ ਸ਼ਹਿਰ ਦੇ ਵਿੱਚ ਜਿਹੜਾ ਆ ਉਹ ਵਰਤਿਆ ਜਾਊਗਾ ਸੋ ਮੈਂ ਜੰਡਿਆਲਾ ਗੁਰੂ ਤੇ ਸਾਰੇ ਲੋਕਾਂ ਨੂੰ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਦਿਨ ਤੇ ਵਧਾਈ ਦਿੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਪੂਰੇ ਪੰਜਾਬ ਵਾਸਤੇ ਜੰਡਿਆਲੇ ਹਲਕੇ ਵਾਸਤੇ ਬਹੁਤ ਵਧੀਆ ਸੋਚ ਜਿਹੜੀ ਰੱਖ ਰਹੀ ਆ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਜੰਡਿਆਲਾ ਗੁਰੂ ਹਲਕੇ ਵਾਸਤੇ ਆ ਰਹੇ ਨੇ ਕਾਫੀ ਵਿਕਾਸ ਜਿਹੜਾ ਆ ਉਹ ਆਲਰੇਡੀ ਜੰਡਿਆਲਾ ਗੁਰੂ ਹਲਕੇ ਦਾ ਹੋ ਚੁੱਕਾ ਹੈ ਔਰ ਕਾਫੀ ਜਿਹੜਾ ਆ ਕੰਮ ਅਜੇ ਬਾਕੀ ਨੇ ਉਹ ਕੰਮ ਵੀ ਅਸੀਂ ਕਰ ਰਹੇ ਆ ਸੋ 3 ਸਾਲ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣਿਆ ਹੋ ਕੇ ਨੇ ਅਸੀਂ 3 ਸਾਲ ਚ ਆਪਣੀ ਪੂਰੀ ਵਾਅਦਾ ਆ ਕਿ ਹਰ ਤਰੀਕੇ ਦੇ ਕੰਮ ਜਿਹੜੇ ਆ ਉਹ ਮੁਕੰਮਲ ਕੀਤੇ ਜਾਣ ਦੋ ਸਾਲ ਅਜੇ ਹੋਰ ਨੇ ਦੋ ਸਾਲਾਂ ਦੇ ਵਿੱਚ ਜਿਹੜਾ ਰਹਿੰਦਾ ਸਮਾਂ ਹੈ ਸਾਡਾ ਇਹਦੇ ਵਿੱਚ ਵਿਕਾਸ ਦੇ ਕਾਰਜ ਹੋਰ ਵੀ ਰਾਕਟ ਦੀ ਸਪੀਡ ਦੇ ਨਾਲ ਚੱਲਣਗੇ ਔਰ ਪੰਜਾਬ ਦੇ ਵਿੱਚ ਅਸੀਂ ਵਿਕਾਸ ਦੀ ਮੇਰੀ ਪਹਿਲਾਂ ਹੀ 3 ਸਾਲ ਦੇ ਵਿੱਚ ਲਿਆਂਦੀ ਹੋਈ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਹੋਰ ਵੀ ਤੇਜ਼